ਯਾਰ ਭਾਈ ਪੇਪਰ ਭਰਨ ਨੂੰ ਪਤਾ ਕੀ ਆ ਉਹ ਲੀਗਲ ਟਰਮਸ ਆ ਜਦੋਂ ਉਹਦੇ ਕੋਲੇ ਖਾਤਾ ਹੀ ਹੈ ਨਹੀਂ ਸਭ ਤੋਂ ਪਹਿਲੀ ਗੱਲ ਕਹਿੰਦਾ ਮੇਰੇ ਕੋਲੇ ਉਹਨੇ ਡਿਨਾਈ ਕਰਤਾ ਹੂੰ ਹੁਣ ਇਹਦੇ ਨਾਲ ਖਾਤਾ ਲੱਗੂਗਾ ਇਸ 'ਚ ਗਵਰਨਮੈਂਟ ਦਾ ਤਾਂ ਕੋਈ ਕਸੂਰ ਨਹੀਂ ਨਾ ਹਾਂ ਹਾਂ ਟੈਕਨੀਕਲ ਟਰਮਸ ਆ ਇਹ ਹੁਣ ਜਿਹੜਾ ਇਲੈਕਸ਼ਨ ਦਾ ਖਰਚਾ ਉਹ ਇੱਕ ਖਾਤੇ 'ਚ ਹੋਣਾ ਉਸ 'ਚ ਹੀ ਪੈਸੇ ਆਉਣੇ ਉਹ 'ਚ ਹੀ ਖਰਚਾ ਹੋਣਾ ਜਿਹੜਾ ਕਰੋੜ ਰੁਪਇਆ ਲੱਗਦਾ ਇਲੈਕਸ਼ਨ ਤੇ ਉਹਦੇ ਕੋ ਉਹ ਕਹਿੰਦਾ ਮੇਰੇ ਕੋ ਖਾਤਾ ਹੈ ਨਹੀਂ ਹੂੰ ਉਹ ਇਸ ਚ ਗਵਰਨਮੈਂਟ ਨੇ ਤਾਂ ਕੁਛ ਨਹੀਂ ਕੀਤਾ ਇਸ ਪਰ ਐਸਜੀਪੀਸੀ ਕਰੂਗੀ ਨਾ ਜੀ ਇਹ ਤੇ ਖਰਚਾ ਸਾਰੇ ਤੇ ਜਿੰਨੀ ਵੀ ਕੈਂਪਿੰਗ ਕਰਨਗੇ ਨਹੀਂ ਵੀਰੇ ਉਹ ਨਹੀਂ ਕਰ ਸਕਦੇ ਆਪ ਕੈਂਡੀਡੇਟ ਨੂੰ ਆਪ ਦੇ ਖਾਤੇ ਖਾਤੇ ਚੋਂ ਕਰਨਾ ਖਾਤਾ ਦੇਣਾ ਪੈਂਦਾ ਯਾਰ ਇੱਕ ਫਾਰਮਾ ਦੇ ਨਾਲ ਅੱਛਾ ਓਕੇ ਸਮਝ ਨੀ ਆਵੇਂ ਹਾਂ ਠੀਕਾ ਠੀਕਾ ਜ਼ਰੂਰੀ ਆ ਹੋ ਫਿਰ ਖਾਤਾ ਖਲਾ ਦੇਣਾ ਯਾਰ ਬੰਦਾ ਡਾਇਰੈਕਟ ਤਾਂ ਸ਼ੋ ਹੋ ਰਿਹਾ ਵੀ ਇਸ ਟਾਈਮ ਏਜੰਸੀਆਂ ਦਾ ਬੰਦਾ ਡਾਇਰੈਕਟ ਤਾਂ ਸ਼ੋ ਹੋ ਰਿਹਾ ਹੈ ਬਾਈ ਖਾਤਾ ਆਇਨੀ ਨਾ ਖੁੱਲ ਸਕਦਾ ਹੂੰ ਬੈਂਕ ਨੂੰ ਕਿਵੇਂ ਪਰਮਿਸ਼ਨ ਮਿਲੂ ਜੇ ਮੈਨੂੰ ਨਹੀਂ ਮਿਲਦੀ ਤਾਂ ਬੈਂਕ ਨੂੰ ਕਿਵੇਂ ਪਰਮਿਸ਼ਨ ਮਿਲਜੂ ਅੰਦਰ ਜਾ ਕੇ ਫਾਰਮ ਸਾਈਨ ਕਰਾਉਣ ਦੀ ਬਾਈ ਇੱਥੇ ਉਹ ਤੂੰ ਆ ਇੱਥੇ ਮੈਂ ਦੇਖ ਲਈ ਤੇਰੇ ਸਾਹਮਣੇ ਸਾਰਾ ਕੁਝ ਹੋ ਜਾਣਾ ਨਹੀਂ ਨਹੀਂ ਮੈਂ ਤੁਹਾਨੂੰ ਟੈਕਨੀਕਲ ਗੱਲਾਂ ਦੱਸੀਆਂ ਨਾ ਨਾ ਵੀ ਫੇਰ ਸਾਥ ਕਿੱਧਰ ਨੂੰ ਹੁੰਦੀਆਂ ਗੱਲਾਂ ਹੂੰ ਤੇ ਮੈਨੂੰ ਪਰਮਿਸ਼ਨ ਨਹੀਂ ਮਿਲ ਰਹੀ ਐਜ਼ ਅ ਵਕੀਲ ਵਜੋਂ ਵੀ ਤੇ ਬੈਂਕ ਨੂੰ ਪਰਮਿਸ਼ਨ ਮਿਲ ਗਈ ਉੱਥੇ ਜਾ ਕੇ ਖਾਤਾ ਖਲਾਉਣ ਦੀ ਬਿਲਕੁਲ ਸਹੀ ਗੱਲ ਆ ਭਾਈ ਪਰ ਆਪਣੇ ਲੋਕ ਕਿਉਂ ਨਹੀਂ ਸਮਝਦੇ ਯਾਰ ਗੱਲਾਂ ਇਹ ਹਜੇ ਤੱਕ ਬੀਜੇਪੀ ਨੇ ਬੰਦਾ ਨਹੀਂ ਖੜਾ ਕੀਤਾ ਉੱਥੋਂ ਬਿਲਕੁਲ ਸਹੀ ਗੱਲ ਆ ਯਾਰ ਸਿੱਧਾ ਸ਼ਰਿਆਮੇ ਸ਼ੋ ਹੋ ਰਿਹਾ ਭਾਈ ਸਿੱਧਾ ਸ਼ਰਿਆਮੇ ਸ਼ੋ ਹੋ ਰਿਹਾ ਵੀ ਭਾਈ ਇਹ ਬੰਦਾ ਉਹਨਾਂ ਦਾ ਜੇ ਇੰਨੇ ਚੱਜ ਦਾ ਬੰਦਾ ਜਿਵੇਂ ਪੰਥਕ ਪਾਰਟੀ ਦੂਈ ਕਹਿੰਦੇ ਨੇ ਸਿਮਰਜੀਤ ਮਾਨ ਦੀ ਉਹਨੇ ਕਿਉਂ ਟਿਕਟ ਨਹੀਂ ਦਿੱਤੀ ਹਾਂ ਉਹ ਕਹੀ ਜਾਂਦਾ ਮੈਂ ਟਿਕਟ ਦੇਣ ਨੂੰ ਤਿਆਰ ਜੀ ਕਹਿੰਦਾ ਲਤੀ ਨਹੀਂ ਇਹਨੇ ਹਾਂ ਹਾਂ ਲਤੀ ਨਹੀਂ ਉਹਨੇ ਹਾਂ ਹੁਣ ਤੁਸੀਂ ਆਪੇ ਦੇਖ ਲਓ ਹਿਸਾਬ ਦਾ ਪਲਾ ਕੇ ਵੀ ਕੀ ਆ ਆਪਣੇ ਲੋਕਾਂ ਨੂੰ ਹੇਠ ਤੱਕ ਇਹ ਸਮਝ ਨਹੀਂ ਲੱਗੀ ਵੀ ਕੀ ਗੇਮ ਕੀ ਪਾ ਰਹੇ ਨੇ ਬੰਦੇ ਇਹ ਕਈ ਕੋ ਸ਼ਾਇਦ تھے ਕਈ ਕੋ ਚੱਲ ਨਹੀਂ ਜਾਂਦਾ ਸਹੀ ਗੱਲ ਆ ਸਹੀ ਗੱਲ ਆ ਹੋ ਸੁਣਾ ਬਾਈ ਨਮੀ ਤਾਜੀ ਕਹਿਮ ਉਹਨਾਂ ਨੂੰ ਆਏ ਆ ਮੇਰੇ ਤੋਂ ਵੀ ਵੀ ਇਹ ਨਾ ਹੀ ਇੱਥੇ ਆਵੇ ਇਹਨਾਂ ਨੂੰ ਬਾਈ ਡਾਰਾ ਸਮਝਦਾ ਨਾ ਗਾ ਵੀ ਕੋਸ਼ ਇਹ ਜਾਂ ਕੋਈ ਨਿਕਲ ਨਾ ਜਾਵੇ ਮੂਹ ਦੇ ਵਿੱਚੋਂ ਵੀ ਕਿਤੇ ਹੋਰੇ ਗੇਮ ਪੈ ਜਾਵੇ ਆ ਉਹ ਮੈਨੂੰ ਉਹਨਾਂ ਨਾਲ ਆਏ ਆ ਵੀ ਇਹ ਨਾ ਹੀ ਆਇਆ ਕਰੇ ਹਾਂ ਆ ਹੁਣ ਹਰਪਾਲ ਦੇ ਤੁਸੀਂ ਬਿਆਨ ਸੁਣੇ ਹੋ ਜਿਹੜਾ ਆਪਣੇ ਆਉ ਖੜਿਆ ਸੀ ਖੰਡੂਰ ਸਾਹਿਬ ਦੇ ਉੱਤੇ ਨਹੀਂ ਮੈਂ ਨਹੀਂ ਸੁਣੇ ਤੂੰ ਉਹ ਬਾਅਦ ਚ ਮੈਂ ਸੈਂਡ ਕਰੋ ਬਿਆਨ ਸੁਣ ਕੇ ਦੇਖਿਓ ਬੰਦਾ ਕਹਿ ਰਿਹਾ ਕਹਿੰਦਾ ਪੰਥ ਪਿੱਛੇ ਕਹਿੰਦਾ ਜੇ ਮੇਰੀ ਜਾਨ ਵੀ ਜਾਣੀ ਪਈ ਕਹਿੰਦਾ ਮੈਂ ਉਹ ਬੰਦੀ ਸਿੰਘ ਉਹ ਵੀ ਛਡਾਲੂ ਯਾਰ ਬਾਈ ਗੱਲ ਆਏ ਆ ਹੁਣ ਤੇ ਟੈਕਨੀਕਲੀ ਲੜਾਈ ਲੜਨੀ ਆ ਪਾ ਕਹਿੰਦੇ ਅਮਰਪਾਲ ਸਟਰੋਂਗ ਆ ਲੜ ਸਕਦਾ ਪਰ ਫਿਰ ਮਦਰ ਕਿਹੜੀ ਕਪੈਸਿਟੀ ਚ ਲੜੂਗੀ ਤੇ ਮਦਰ ਫਿਰ ਉਹ ਤਾਂ ਫਿਰ ਪਿੰਡ ਵਾਲੀ ਗੱਲ ਹੋ ਗਈ ਨਾ ਵੀ ਸਰਪੰਚ ਮੇਰੀ ਮਾਂ ਬਣ ਗਈ ਮੂਰੇ ਪ੍ਰਧਾਨ ਗਈ ਮੋਦੇ ਮੁੰਡੇ ਚਲਦੀ ਆ ਆ ਆ ਨਹੀਂ ਮੁੰਡੇ ਦੀ ਥੋੜੀ ਹੰਝਲਨੀ ਮੁੰਡਾ ਦਾ ਅੰਦਰ ਹੀ ਆ ਫਿਰ ਨਹੀਂ ਕਹਿਣ ਦਾ ਮਤਲਬ ਇਹ ਆ ਦੂਰੇ ਨੂੰ ਚਲਾ ਦੇ ਫਿਰ ਤਾਂ ਜਿਹੜਾ ਲਾਇਕ ਬੰਦਾ ਉਹਨੂੰ ਖੜਾ ਕਰੋ ਫਿਰ ਤੁਸੀਂ ਪੰਥ ਦਾ ਤਾਂ ਮਜ਼ਾਕ ਹੀ ਬਣਾਤਾ ਯਾਰ ਹਾਂ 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 ਆਏ ਥੋੜੀ ਅਭੀ ਸੇ ਤੁਹਾਡੇ ਨਾਲ ਪੰਥ ਖੜਾ ਤਾਂ ਤੁਸੀਂ ਕਹਿੰਦੇ ਅਸੀਂ ਘਰੇ ਹੀ ਰੱਖਣੀਆ ਸੀਟ ਬਾਸ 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 ਇਹ ਤਾਂ ਹੁਣ ਅਸੀਂ ਕੱਲ ਛੇਡਾਂਗੇ ਨਾ ਇਹ ਮੜ ਜਾ ਹੌਣ ਤੇ ਸਹੀ ਇੱਕ ਵਾਰ ਕਲੀਅਰ ਹੋਣ ਦੇ ਦੇ ਪੇਪਰ ਆ 14 ਤਰੀਕ ਨੂੰ ਮੈਂ ਤਾਂ ਨਾਮਿਨੇਟ ਹੋ ਜਾਣਾ ਨਾ ਮੈਂ ਕਿਹਦੇ ਨਾਂ 'ਚ ਦੱਸ ਦੂੰਗਾ ਕਹਾਣੀ ਕੀ ਹੈ ਕੀ ਮੇਰੀ ਵੀਰਲ ਕੇ ਫੋਨ ਕਰਕੇ ਦੱਸੀ ਜਰੂਰ ਬਲੇ ਮਨਦੀਪ ਹਾਂ ਹਾਂ ਦੋ ਦੋ ਦਿਨ ਦੇ दो ਮੈਨੂੰ ਹਾਂ 14 ਤਰੀਕ ਤੱਕ ਕਹਿੰਦੇ 14 ਤਰੀਕ ਨੂੰ ਨਾਮਿਨੇਟ ਹੋ ਜਾਣਾ ਸਾਰਾ ਕੁਝ ਕਹਿੰਦਾ ਖਤਮ ਹੋ ਤੋ ਬਾਅਦ ਚੀਜ਼ ਮੇਰਾ ਤਾਂ ਤਰੀਕ ਤੱਕ ਨਾਮਿਨੇਸ਼ਨ ਅੱਜ ਸ਼ੁਰੂ ਹੋ ਗਈ ਆ ਬਸ ਠੀਕ ਆ ਓਕੇ ਆ ਇਹਨਾਂ ਕੋਲੇ ਹਜੇ ਖਾਤਾ ਹੈ ਨਹੀਂ ਅੱਜ ਦੀ ਡੇਟ ਚ ਹੂੰ ਵੋਟ ਇਹਨਾਂ ਨੇ ਕਢਾ ਲਈ ਆ ਵੋਟ ਵੋਟ ਸਾਰਾ ਕੁਝ ਹੈਗਾ ਹਾਂ ਕੀ ਚਾਂਸ ਬਾਈ ਕੀ ਲੱਗਦੇ ਤੈਨੂੰ ਲੱਗਦਾ ਵੀ ਖਲੂਰ ਸਾਹਿਬ ਤੋਂ ਕੰਡੂਰ ਸਾਹਿਬ ਤੋਂ ਚਾਂਸ ਲੱਗਦੇ ਤੈਨੂੰ ਬਾਈ ਇਹਦੇ ਜਮਾ 100% ਹਾਂ ਕੀ ਆ ਕੀ ਆ ਫਿਰ ਤਾਂ ਉਹ ਮੈਨਾ ਹੀ ਲਾਉਣਾ ਹੁੰਦੇ ਸਿਰੋਂ ਪਿਛਲਾਬੀ ਵੀ ਖਾਲੜਾ ਵਾਲਾ ਹਾਂ ਨਹੀਂ ਸਹੀ ਗੱਲ ਆ ਸਹੀ ਗੱਲ ਆ ਇਹ ਤਾਂ ਮੈਂ ਲ ਮੈਂ ਮੰਨਦਾ ਪਰ ਕਰੂ ਕੀ ਪਤੰਦਰ ਜਿਹੜੇ ਬਿਆਨ ਦਿੱਤੇ ਹੋਏ ਨੇ ਏਜੰਸੀਆਂ ਮੂਰੇ ਬੈਠ ਬੈਠ ਕੇ ਕਿਹਾ ਹੋਇਆ ਇਹ ਨਹੀਂ ਇਟਲੀ ਜੋ ਮੁੰਡਾ ਵਿਚਾਇਆ ਹੋਇਆ ਤਾਂ ਇੱਕ ਭਾਈ ਉਹ ਉਹ ਇਹ ਬਾਹਰ ਨਹੀਂ ਆਉਂਦਾ ਹੂੰ ਇਹ ਜਿੱਤ ਕੇ ਵੀ ਬਾਹਰ ਨਹੀਂ ਆਉਣਾ ਹੂੰ ਭਾਈ ਇਹਦੇ ਬਿਆਨਾਂ ਨਾਲ ਅਮਰਤਪਾਲ ਨੇ ਜਦ ਏਜੰਸੀ ਨੂੰ ਤੋਂ ਬਿਆਨ ਲੱਤੇ ਨੇ ਇੱਥੇ ਇਟਲੀ ਤੋਂ ਮੁੰਡਾ ਚਾਇਆ ਇਹਨਾਂ ਨੇ ਇਥੋਂ ਇਤਲੀ ਤੋਂ ਇਥੋਂ ਉਹ ਕਿਵੇਂ ਉਹ ਮੈਂ ਤੁਹਾਨੂੰ ਵੀਡੀਓ ਸੈਂਡ ਕਰੂੰਗਾ ਰਾਵੜੇ ਦੇ ਜੈਂਟ ਦੀ ਉਹਦੀ ਆ ਕੀਤੀ ਉਹਦੀ ਆਡੀਓ ਲੌਗ ਲਈ ਕੋਈ ਆ ਉਹਦੀ ਨਹੀਂ ਮੈਂ ਤੁਹਾਨੂੰ ਦੱਸਦਾ ਇਹਦੇ ਜਿੱਤਣ ਨਾਲ ਸਿਰਫ ਇੱਕ ਫਾਇਦਾ ਹੋਣਾ ਇੱਕ ਤਾਂ ਐਨਐਸਏ ਟੁੱਟ ਜੂਗੀ ਸਾਰਿਆਂ ਦੀ ਹਾਂ ਤੇ ਦੂਜਾ ਜਿਹੜੇ ਇੱਥੇ 30 ਅੰਮ੍ਰਿਤਸਰ ਜੇਲ੍ਹ ਚ ਬੈਠੇ ਆ ਉਹਨਾਂ ਦੀ ਜਮਾਨਤ ਆ ਹੋ ਜਾਣੀ ਆ ਹਾਂ ਇਹ ਫਾਇਦਾ ਪਰ ਮੰਦੀਪ ਜੀ ਨੇ ਮੈਨੂੰ ਤਾਂ ਲੱਗਦਾ ਨਹੀਂ ਹੈਗਾ ਇਹ ਤੇ ਗੱਲ ਤੂੰ ਚੱਲ ਮੇਰੇ ਨਾਲ ਵੱਧ ਐਕਸਪੀਰੀਅੰਸ ਤੈਨੂੰ ਤੂੰ ਵਕੀਲ ਹੈ ਪਰ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਬਾਕੀ ਨਾਲ ਦੇ ਬੰਦੇ ਹੋਣਗੇ ਬਾਹਰ ਆਉਣਗੇ ਉਹ ਐਨਐਸ ਤਰ੍ਹਾਂ ਕੇ ਨਹੀਂ ਉਹ ਤੀਆਂ ਤੀ ਜਿਹੜੇ ਅਮਲੇ ਸਰ ਜੇਲ੍ਹ ਚ ਉਹਨਾਂ ਦੀ ਜਮਾਨਤਾ ਹੋ ਜਾਣੀ ਆ ਹੂੰ ਚਲੋ ਕਹਿਣੇ ਤਾਂ ਹੈਗੇ ਦੇਖਦੇ ਆ ਹਾਂ ਹਾਂ ਉਹਨਾਂ ਦੀ ਹੋਣ ਲੱਗ ਜਾਣੀਆਂ ਵੀ ਜਮਾਨਤਾ ਹੂੰ ਤੇ ਅਮਰਤਪਾਲ ਦਾ ਕੋਈ ਚਾਂਸ ਨਹੀਂ ਹੈਗਾ ਨਹੀਂ ਉਹਦਾ ਨਹੀਂ ਕਿਉਂਕਿ ਉਹਦੇ ਤੇ ਕੇਸ ਚੱਲੂਗਾ ਨਾ ਜੇ ਹੁਣ ਦੂਜੇ 1.5 ਸਾਲ ਕੱਟ ਗਏ ਕਹਦਾ ਇਹਨੂੰ ਕਿਵੇਂ 1.5 ਸਾਲ ਤੋਂ ਪਹਿਲਾਂ ਕੱਢ ਦੇਣਗੇ ਉਹ ਤਾਂ ਹੈ ਗੱਲ ਸਹੀ ਆ ਹੈਗਾ ਤਾਂ ਯਾਰ ਭਾਜਪੀ ਦਾ ਬੰਦਾ ਆਇਆ ਇਹ ਤਾਂ ਸਿਰਫ ਆਪਣੇ ਲੋਕਾਂ ਨੂੰ ਸਮਝ ਨਹੀਂ ਲੱਗ ਰਹੀ ਪਤ ਨਹੀਂ ਹੁਣ ਅਵਸ਼ਯਦਾ ਸ਼ਰਿਆਮੇ ਸ਼ੋ ਹੋ ਗਿਆ ਭਾਈ ਆ ਜਾਦ ਕੇ ਹੋੜਿਆ ਇਹ ਬਾਈ ਇਹ ਗੱਲ ਜੇ ਮੈਂ ਕਹੂੰਗਾ ਨਾ ਤਾਂ ਲੋਕ ਕਹਿਣਗੇ ਜਾਣ ਕੇ ਕਹਿੰਦਾ ਹਾਂ ਨਹੀਂ ਇਹ ਗੱਲ ਅਸੀਂ ਕਹਾਂਗੇ ਫਿਕਰ ਨਾ ਕਰ ਤੂੰ ਕੋਈ ਗੱਲ ਨਹੀਂ ਅਸੀਂ ਤਾਂ ਕਹਿ ਵੀ ਰਹੇ ਹੁਣ ਤੱਕ ਨਹੀਂ ਮੈਂ ਮੈਂ ਜੇ ਇਹ ਗੱਲ ਕਹਿੰਨਾ ਨਾ ਤਾਂ ਮੇਰੇ ਤੇ ਗੱਲ ਆ ਜੈਣੀ ਵੀ ਮਨਦੀਪ ਜਾਣ ਕੇ ਗੱਲ ਕਰਦਾ ਹੈ ਸਹੀ ਗੱਲ ਆ ਸਹੀ ਗੱਲ ਆ ਚਲ ਕੋਈ ਨਾ ਮੰਦੀਬ ਨੇ ਕਰਾਂਗੇ ਫ੍ਰੀ ਗੈਲਫਰ ਮੈਨੂੰ ਕਰ ਦੋਗੇ ਰਿਵਿਊ ਬਣ ਕੇ ਗੱਲਬਾਤ ਸੀਗਾ ਓਕੇ ਕਰ ਦਿਓ ਦਾ ਮੈਂ ਤੁਹਾਨੂੰ ਦੱਸਤੀ ਗੱਲ ਵੀ ਇਹਦੇ ਚਾਂਸ ਹੈਗੇ ਆ ਵੀ ਇਹਨੂੰ ਉੱਥੋਂ ਨਾ ਮਿਲੇ ਔਰ ਇਹਨੂੰ ਫਾਰਮ ਨਾ ਭਰ ਦੇਣ ਕਿਉਂਕਿ ਟੈਕਨੀਕਲ ਟੈਕਨੀਕਲੀ ਤਾਂ ਸਾਰਾ ਕੁਝ ਪੂਰਾ ਹੋਣਾ ਚਾਹੀਦਾ ਨਾ ਹਾਂ ਉਹ ਖਾਤਾ ਹੈ ਹਾਂ ਉਹ ਤਾਂ ਹੈ ਗੱਲ ਸਹੀ ਆ ਸਹੀ ਆ ਯਾਰ ਇਹਦੇ ਕੋਲ ਤਾਂ ਕਹਿੰਦੇ ਪੇਪਰ ਵੀ ਨਹੀਂ ਇਹਦੇ ਕੋਲ ਤਾਂ ਕਹਿੰਦੇ ਇਨੀਅਨ ਗਵਰਨਮੈਂਟ ਦੇ ਪੇਪਰ ਤੱਕ ਵੀ ਨਹੀਂ ਆ ਗੱਲਾ ਪਾਸਪੋਰਟ ਚੱਕੀ ਵਰਦਾ ਨਹੀਂ ਨਹੀਂ ਹੈਗੇ ਇਹਦੇ ਕੋਲ ਵੋਟ ਹੈਗੀ ਇਹਦੇ ਘਰ ਦੇ ਕਢਾਈ ਕਰਦੇ ਆ ਅੱਛਾ ਵੋਟ ਕਢਾ ਵੀ ਲਈਤੀ ਉਹਨਾਂ ਨੇ ਵੋਟ ਕਢਾ ਵੀ ਲਈ ਉਹਨਾਂ ਨੇ ਸਰਟੀਫਾਈਡ ਕਾਪੀ ਬਈ ਇਹ ਵੀ ਗੱਲ ਹੈਰਾਨੀ ਦੀ ਗੱਲ ਹੈ ਵੀ ਕਿਹੜੇ ਹਿਸਾਬ ਨਾਲ ਵੋਟ ਬਣ ਗਈ ਬੰਦੇ ਦੀ ਦੇਖ ਲਾ ਆਪਣੇ ਇੰਡੀਆ ਦੇ ਵਿੱਚ ਕੀ ਸਿਸਟਮ ਚੱਲਦਾ ਉਹ ਯਾਰ 2013 ਚ 13 ਦਾ ਹੀ ਉੱਥੇ ਗਿਆ ਹੋਇਆ ਤੋਂ ਬਈ ਹਾਂ ਪਰ ਇਹਦੀ ਵੋਟ ਬਣ ਗਈ ਆ ਬਣੀ ਹੋਈ ਆ ਹਾਂ ਠੀਕ ਆ ਠੀਕ ਆ ਚਲੋ ਉਹਨੂੰ ਵੋਟਰ ਕਾਰਡ ਹੋਰ ਸਾਰਾ ਕੁਝ ਉਹਨਾਂ ਨੇ ਕਢਾ ਲਿਆ ਹਾਂ ਠੀਕ ਆ ਮੈਨੂੰ ਇਹ ਹੈਰਾਨੀ ਸੀ ਵੀ ਇਹਦੀ ਕੋਈ ਵੋਟ ਹੀ ਨਹੀਂ ਹੋਣੀ ਹਾਂ ਹੁਣ ਮੈਂ ਤੁਹਾਨੂੰ ਦੱਸਦਾ ਦੀਪ ਬਾਈ ਕੋਲੇ ਵੋਟ ਹੈਗੇ ਸੀ ਨਾਲੇ ਉਹ ਇੰਡੀਆ ਚ ਸੀ ਹਾਂ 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 ਬਾਈ ਇਹ ਮੈਨੂੰ ਹਣਾ ਗੁੱਸਾ ਪਤਾ ਕਿਹੜੀ ਗੱਲ ਤੋਂ ਆਉਂਦਾ ਜਾਦੇ ਦੀਪ ਦੀਆਂ ਫੋਟੋਆਂ ਨਾਲ ਲਾ ਲਾ ਕੇ ਹਨਾ ਪ੍ਰਚਾਰ ਕਰਦੇ ਨੇ ਮੈਨੂੰ ਗੁੱਸਾ ਉਹ ਗੱਲ ਤੋਂ ਆਉਂਦਾ ਸੁਣ ਨਹੀਂ ਲਾਉਂਦੇ ਉਹ ਵੀ ਉਦੋਂ ਲਾਈਆਂ ਇਹਨਾਂ ਨੇ ਜਦੋਂ ਮੈਂ ਗਿਆ ਉਹ ਨਹੀਂ ਲਾਰੇ ਹੂੰ ਨਹੀਂ ਮੈਂ ਦੇਖਿਆ ਬਾਈ ਆਪਣੇ ਲੋਕ ਨਾ ਜਿਹੜੇ ਚੱਲ ਇਹ ਤਾਂ ਤੁਸੀਂ ਇੱਥੇ ਗਰਾਊਂਡ ਲੈਵਲ ਤੇ ਇਸ ਟਾਈਮ ਜਿਹੜੀ ਸੋਸ਼ਲ ਮੀਡੀਆ ਤੇ ਇਸ ਟਾਈਮ ਕਲੋਂ ਤੁਰੇ ਹੋਏ ਹਨਾ ਉਹ ਲਾਉਂਦੇ ਆ ਜਿਹੜੇ ਇਹਦੇ ਨਾਲ ਦਿਲੋਂ